ਮਹਾਰਾਜ ਪੂਰਨ ਸਿੰਘ ਜੀ ਵੱਲੋਂ ਚਿੱਠੀ। ਆਪ 2000 ਬਿਕਰਮੀ 26 ਪੋਹ ਦਿਨ ਦੇ 10:30 ਵਜੇ ਆਪਣੇ ਆਪ ਵਿੱਚ ਸਮਾ ਗਏ। 2000 ਬਿਕਰਮੀ 26 ਅਤੇ 25 ਪੋਹ ਦੀ ਰਾਤ 12 ਵਜੇ ਮਹਾਰਾਜ ਸ਼ੇਰ ਸਿੰਘ ਨੇ ਆਪਣੀ ਪੰਜ ਤੱਤ ਦੇ ਲੋਕਮਾਤ ਪਿੰਡ ਘਵਿੰਡ ਵਿੱਚ 52 ਸਾਲ ਹੰਢਾ ਕੇ ਆਪਣਾ ਚੋਲਾ ਬਦਲਣ ਤੋਂ ਪਹਿਲੇ ਆਪਣੀ ਨਿਰਗੁਣ ਜੋਤ ਪੂਰਨ ਸਿੰਘ ਸਪੁੱਤਰ ਸਰਦਾਰ ਪਾਲ ਸਿੰਘ ਦੇ ਵਿੱਚ ਇਟਲੀ ਦੇ ਸ਼ਹਿਰ ਬ੍ਰਿੰਡਸ਼ੀ ਵਿੱਚ ਫੌਜੀ ਨੌਕਰੀ ਦੇ ਸਮੇਂ 8 ਜਨਵਰੀ 1944 ਨੂੰ ਜਾ ਪ੍ਰਵੇਸ਼ ਕੀਤੀ ਅਤੇ ਬਾਣੀ ਦਾ ਅਥਾਹ ਪ੍ਰਕਾਸ਼ ਕਰਕੇ ਸ਼ਬਦ ਚਲਾਇਆ। ਬ੍ਰਿੰਡਸ਼ੀ ਸ਼ਹਿਰ ਸਮੁੰਦਰ ਕਿਨਾਰੇ ਬੜਾ ਮਸ਼ਹੂਰ ਹੈ ਜੀ। ਉਸ ਦਾ ਸਾਹਿਲ 10 ਮੀਲ ਤੱਕ ਹੈ। ਮਕਾਨ ਹਵਾਦਾਰ ਅਸਮਾਨ ਨਾਲ ਗੱਲਾਂ ਕਰਦੇ ਹਨ। ਸਮੁੰਦਰ ਦੇ ਕਿਨਾਰੇ ਵੱਡੀ ਬੰਦਰਗਾਹ ਉੱਥੇ ਹੈ, ਜਿੱਥੇ ਉਸ ਸ਼ਾਮ ਹਰ ਪ੍ਰਕਾਰ ਦੇ ਸਮੁੰਦਰੀ ਜਹਾਜ਼, ਕਰੂਜ਼, ਡੁਬਕਣੀ ਕਿਸ਼ਤੀਆਂ, ਤਾਰ ਪੇਂਡੂ ਜਾਨਵਰ ਆਉਂਦੇ ਜਾਂਦੇ ਹਨ। ਅਮਰੀਕਨ, ਅੰਗਰੇਜ਼ੀ, ਇੰਡੀਅਨ ਫੌਜ ਬੜੇ ਜ਼ੋਰ ਨਾਲ ਜਰਮਨ ਨੂੰ ਦਬਾ ਰਹੀ ਸੀ। ਪੂਰਨ ਸਿੰਘ 3/12 ਪਲਟਨ ਦੀ ਏ ਕੰਪਨੀ ਵਿੱਚ ਕੁਆਟਰ ਮਾਸਟਰ ਦਾ ਕੰਮ ਕਰਦਾ ਹੁੰਦਾ ਸੀ ਅਤੇ ਸ਼ਹਿਰ ਵਿੱਚ ਇੱਕ ਪੁਰਾਣੀ ਫੈਕਟਰੀ ਸੀ, ਉੱਥੇ ਕੰਪਨੀ ਰਹਿੰਦੀ ਸੀ। ਉੱਥੇ ਨਿੱਤ ਜੋਤ ਦਾ ਪ੍ਰਕਾਸ਼ ਅੰਦਰੇ ਅੰਦਰ ਹੁੰਦਾ ਸੀ। ਇਸੇ ਸ਼ਹਿਰ ਵਿੱਚ ਮਾਂਦਰੇ ਬ੍ਰਿੰਡਸ਼ੀ ਬੜਾ ਵੱਡਾ ਗਿਰਜਾ ਹੈ ਯਿਸੂ ਮਸੀਹ ਦਾ, ਜਿੱਥੇ ਪੂਰਨ ਸਿੰਘ ਨੂੰ ਮਸੀਹਾ ਨੇ ਆਪਣੇ ਅੰਤ ਸਮੇਂ ਦੇ ਵਿੱਚ ਦਰਸ਼ਨ ਦਿੱਤੇ ਅਤੇ ਆਪਣੀ ਆਉਣ ਜਾਣੀ ਦਿਸ਼ਾ ਦਿਖਾਈ। ਇਹ ਸ਼ਹਿਰ ਸੁੰਦਰਤਾ ਵਿੱਚ ਬੜਾ ਵੱਧ ਚੜ੍ਹ ਕੇ ਹੈ। ਸੈਰਗਾਹ ਤੇ ਬਗੀਚੇ ਥਾਂ ਥਾਂ ਹਨ, ਪਰੰਤੂ ਲੜਾਈ ਦਾ ਹਾਲ ਕਰਕੇ ਵੀ ਰੌਣਕ ਸੀ। ਇਸ ਤੋਂ ਅਜਿਹੀ ਕਿਰਪਾ ਹੋਈ ਕਿ ਹਿੰਦੁਸਤਾਨ ਆਉਣ ਦਾ ਪ੍ਰਬੰਧ ਹੁੰਦਾ ਗਿਆ ਅਤੇ ਵਿਸਾਖੀ ਵਾਲੇ ਦਿਨ 2001 ਬਿਕਰਮੀ ਨੂੰ ਬੰਬਈ ਵਾਪਸ ਆਏ। ਫਿਰ ਕਲਿਆਣ ਕੈਂਪ ਵਿੱਚ ਰਹਿ ਕੇ 28 ਵਿਸਾਖ ਨੂੰ ਸਿਆਲਕੋਟ ਆਏ ਅਤੇ ਸਿਆਲਕੋਟ ਡਿਪੂ ਵਿੱਚੋਂ 3 ਜੇਠ 2001 ਬਿਕਰਮੀ ਨੂੰ ਪਿੰਡ ਚੱਕ ਨੰਬਰ 27, ਜ਼ਿਲ੍ਹਾ ਲਾਇਲਪੁਰ ਪੁੱਜਾ ਅਤੇ ਉਸੇ ਦਿਨ ਸ਼ਾਮ ਦੇ 7 ਵਜੇ ਘਰ ਮੰਜਿਆਂ ਤੇ ਪਿਆ ਹੀ ਜੋਤ ਪ੍ਰਵੇਸ਼ ਹੋ ਗਈ ਅਤੇ 8 ਵਜੇ ਤੱਕ ਕੋਈ ਪਤਾ ਨਾ ਲੱਗਾ। ਜਾਂ ਘਰ ਦੇ ਉਠਾਉਣ ਲੱਗੇ ਤੇ ਵੇਖਿਆ ਨਬਜ਼ਾਂ ਬੰਦ ਹਨ। ਸਾਰੇ ਪਰਿਵਾਰ ਵਿੱਚ ਹਲਚਲ ਮਚ ਗਈ ਅਤੇ ਰੋਣ ਲੱਗ ਪਏ ਤੇ ਸਾਰੇ ਇਕੱਠੇ ਹੋਏ। ਪ੍ਰੀਤਮ ਸਿੰਘ ਦੇ ਆਉਣ ਨਾਲ ਇੱਕਦਮ ਮਹਾਰਾਜ ਸ਼ੇਰ ਸਿੰਘ ਨੇ ਸ਼ੇਰ ਵਾਂਗੂ ਗਰਜ ਕੇ ਕਿਹਾ ਕਿ ਅਸੀਂ ਜੋਤੀ ਜਾਮਾ ਪਾ ਕੇ ਆ ਗਏ ਹਾਂ। ਨਾਲ ਹੁਕਮ ਦਿੱਤਾ ਕਿ 5 ਜੇਠ ਸਾਡਾ ਜਨਮ ਦਿਨ ਘਵਿੰਡ ਮਨਾਇਆ ਜਾਵੇਗਾ ਤੇ ਅਗਲੇ ਦਿਨ ਹੀ ਤਿਆਰ ਹੋ ਕੇ ਪੂਰਨ ਸਿੰਘ ਤੇ ਰਣਜੀਤ ਕੌਰ ਹੋਰ ਸੰਗਤ ਘਵਿੰਡ ਪੁੱਜੇ।
ਪਾਤਸ਼ਾਹ ਆਪਣੇ ਜਨਮ ਦਿਨ ਉੱਤੇ ਜੋਤ ਪ੍ਰਗਟ ਕਰਕੇ ਨਾਰਾ ਲਾਇਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਆਪਣੀ ਸਮਾਧ ਉੱਤੇ ਚੜ੍ਹ ਕੇ 16 ਪਹਿਰ ਬਹੁਤ ਬਚਨ ਲਿਖਾਏ। ਜੋਤ ਦੇ ਪ੍ਰਗਟ ਹੋਣ ਦਾ ਸੰਦੇਸ਼ ਸੰਗਤ ਨੂੰ ਦਿੱਤਾ, ਪਰੰਤੂ ਘਰਦਿਆਂ ਪ੍ਰਤੀਤ ਨਾ ਆਈ। ਸੂਰਤ ਸਿੰਘ ਨੇ ਘਸੁੰਨ ਮੁੱਕੀ ਵੀ ਪੂਰਨ ਸਿੰਘ ਦੇ ਧਰੀ, ਪਰੰਤੂ ਜੋਤ ਸ਼ਾਂਤ ਸਰੂਪ ਸੀ, ਉਸਨੇ ਫੇਰ ਵੀ ਪਿਆਰ ਹੀ ਦਿੱਤਾ। ਇਸੇ ਤਰ੍ਹਾਂ ਅਨੇਕ ਪ੍ਰਕਾਰ ਦੇ ਬਚਨ ਹੁੰਦੇ ਰਹੇ। ਘਵਿੰਡ ਦੇ ਲੋਕ ਵੇਖਣ ਨੂੰ ਆਉਣ ਲੱਗੇ, ਮਗਰ ਮਹਾਰਾਜ ਦੀ ਜੋਤ ਦੇ ਹੁਕਮ ਅਨੁਸਾਰ ਕਿਸੇ ਨੂੰ ਅੰਦਰ ਨਾ ਆਉਣ ਦਿੱਤਾ, ਕਿਉਂਕਿ ਉਹਨਾਂ ਨੂੰ ਦਰਸ਼ਨ ਨਹੀਂ ਸੀ ਦੇਣੇ। ਨਾਲ ਹੀ ਹੁਕਮ ਦਿੱਤਾ ਕਿ 27 ਵਿੱਚ ਸਾਡਾ ਦਰਬਾਰ ਬਣਾਉਣਾ, ਜਿਸ ਦੀ ਲੰਬਾਈ 18 ਫੁੱਟ, ਚੌੜਾਈ 15 ਫੁੱਟ, 4 ਦਰਵਾਜ਼ੇ, 8 ਬਾਰੀਆਂ ਹੋਣਗੀਆਂ ਅਤੇ ਪਹਿਲੀ ਹਾੜ ਤੋਂ ਲੈ ਕੇ 17 ਹਾੜ ਤੱਕ ਤਿਆਰ ਕਰ ਦੇਣਾ ਜੀ ਅਤੇ 17 ਹਾੜ ਵਾਲੇ ਦਿਨ ਸਾਡਾ ਪਲੰਘ ਇਸ ਦਰਬਾਰ ਦੇ ਵਿੱਚ ਆ ਕੇ ਡਾਹ ਦੇਣਾ ਜੀ। ਇਸੇ ਤਰ੍ਹਾਂ 27 ਚੱਕ ਦੀ ਸੰਗਤ ਆਤਮਾ ਸਿੰਘ, ਜੀਵਨ ਸਿੰਘ, ਪ੍ਰੀਤਮ ਸਿੰਘ, ਪੂਰਨ ਸਿੰਘ ਅਤੇ ਇਹਨਾਂ ਦੇ ਪਰਿਵਾਰ ਨੇ ਮਾਸਟਰ ਸੋਹਣ ਸਿੰਘ 26 ਚੱਕ ਵਾਲੇ ਨਾਲ ਮਿਲ ਕੇ ਦਰਬਾਰ ਬਣਾਇਆ। 5 ਰੁਪਏ ਚੂੜ ਸਿੰਘ ਮੁੰਡੇ ਪਿੰਡ ਵਾਲੇ ਨੇ ਵੀ ਸੇਵਾ ਦਿੱਤੀ। ਦਰਬਾਰ ਤਿਆਰ ਹੋ ਕੇ ਅਨੇਕ ਕੌਤਕ ਕੀਤੇ, ਬਾਕੀ ਫੇਰ ਸਹੀ। ਹਰ ਸੰਗਤ ਜੀ, ਇਹ ਚਿੱਠੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੁਆਰਾ ਲਿਖੀ ਗਈ ਹੈ, ਜਿਹੜੀ ਤੁਸੀਂ ਸੁਣੀ ਹੈ। ਇਸ ਵਿੱਚ ਸਾਰਾ ਵੇਰਵਾ ਦਿੱਤਾ ਹੈ ਸੱਚੇ ਪਾਤਸ਼ਾਹ ਨੇ। 26 ਪੋਹ ਵਾਲੇ ਦਿਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ Nehklank ਨਰਾਇਣ ਨਰ 24 ਅਵਤਾਰ ਕਣਕਪੁਰ ਵਾਸੀ ਜੀ ਘਵਿੰਡੋਂ ਆਪਣੀ ਦੇਹ ਛੱਡਦੇ ਹਨ ਤੇ ਸ਼ਾਮ ਨੂੰ ਉਸੇ ਦਿਨ ਹੀ ਪਰਤ ਕੇ ਸੱਚਖੰਡ ਚੋਂ, ਆਪਣੇ ਸੱਚਖੰਡ ਚੋਂ ਵਾਪਸ ਆਉਂਦੇ ਹਨ ਤੇ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੇ ਪੰਜ ਤੱਤ ਸਰੀਰ ਦੇ ਵਿੱਚ ਜੋਤ ਸਰੂਪ ਡੇਰਾ ਲਾਉਂਦੇ ਹਨ। ਸੱਚੇ ਪਾਤਸ਼ਾਹ ਜੀ ਜੋਤ ਸਰੂਪ ਹੋ ਕੇ ਫਿਰ ਸਾਨੂੰ ਜੈਕਾਰਾ ਮਿਲਦਾ ਹੈ। ਸੱਚੇ ਪਾਤਸ਼ਾਹ ਜੀ ਨੇ, ਮਹਾਰਾਜ ਸ਼ੇਰ ਸਿੰਘ ਜੀ ਉਹਨਾਂ ਨੇ ਘਵਿੰਡ ਵੀ ਆਪਣੇ ਸਿੱਖਾਂ ਨੂੰ ਜਪਣ ਵਾਸਤੇ ਪਹਿਲਾਂ ਹੀ ਜੈਕਾਰਾ ਦਿੱਤਾ ਹੋਇਆ ਸੀ। ਜਦੋਂ ਜੋਤ ਸਰੂਪ ਹੁੰਦੇ ਹਨ, ਫਿਰ ਸਰਬ ਮਾਨਵ ਜਾਤੀ ਨੂੰ ਜਪਣ ਲਈ ਖੁੱਲ੍ਹਾ ਜੈਕਾਰਾ ਦੇ ਦਿੱਤਾ।